ਜਿਹੜੇ ਭਗਵਾਨ ਦੀ ਸੰਗਤਾਂ ਨਾਲ ਪਿਆਰ ਕਰਦੇ ਨੇ, ਜਿਹੜੀ ਜਗ੍ਹਾ ਉਹਨਾਂ ਨੂੰ।
ਸੋ ਨਿਹਾਲ। ਉਧਰ ਦੇਖੋ।
ਸਿੱਧਾ ਦੇਖਿਓ ਬਾਬਾ ਜੀ, ਸਿੱਧਾ ਜੀ। ਇੱਕ ਮਿੰਟ।
ਆਓ ਜੀ ਅੱਗੇ ਆ।
ਬੋਲੇ ਸੋ ਨਿਹਾਲ।
ਜ਼ਰੂਰੀ ਨੇ। ਧੀਆਂ ਪੁੱਤਰਾਂ 'ਚ ਵੀ ਮਸ਼ਰੂਫ ਰਹਿੰਦੇ ਆਪਾਂ, ਸਾਰਾ ਕੁਝ ਰਹਿੰਦੇ, ਕੰਮਾਂ ਕਾਰਾਂ 'ਚ ਵੀ ਰਹਿੰਦੇ ਹਾਂ। ਪਰ ਰੱਬ ਦਾ ਵਾਸਤਾ, ਪਰਮਾਤਮਾ ਦਾ ਨਾਮ ਜਪਣ ਲਈ ਸਮਾਂ ਜ਼ਰੂਰ ਕੱਢਿਆ ਕੋਸ਼ਿਸ਼ ਕਰਿਆ ਕਰੋ। ਉੱਥੇ ਜਾ ਕੇ ਸਹਾਈ ਹੈ ਨਾ ਜਿਹੜਾ, ਉੱਥੇ ਬਹੀ ਖਾਤਾ ਇਹ ਨਹੀਂ ਲੱਗਣਾ ਜਿਹੜਾ ਉਰੇ ਹੈ, ਉੱਥੇ ਬਹੀ ਖਾਤਾ ਨਵਾਂ ਲੱਗਣਾ। ਜਿਵੇਂ
ਜਿਹੜਾ ਕਿ ਅੱਜ ਮ- ਬਾਬਾ ਵਿਸ਼ਵਕਰਮਾ ਜੀ ਦਾ ਅੱਜ ਹਰ ਸਾਲ ਦੀ ਤਰ੍ਹਾਂ ਇਸੇ ਦੇ ਦਿਨ ਮਨਾਇਆ ਗਿਆ।
ਦੇਖੋ, ਮੈਂ ਪਹਿਲਾਂ ਤਾਂ ਸਾਰੇ ਵਿਸ਼ਵਕਰਮਾ ਭਰਾਵਾਂ ਨੂੰ ਅੱਜ ਦੇ ਦਿਨ ਦੀ ਮੁਬਾਰਕਬਾਦ ਦਿੰਦਾ ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਲੁਧਿਆਣੇ ਦੇ ਸਾਰੇ ਰਾਮਗੜ੍ਹੀਆ ਭਰਾਵਾਂ ਦਾ, ਜਿਨ੍ਹਾਂ ਨੇ ਮਿਲ ਕੇ ਇੱਥੇ ਵਿਸ਼ਵਕਰਮਾ ਮੰਦਿਰ ਬਣਾ ਰਹੇ ਨੇ। ਉਹ ਇੰਨਾ ਸੋਹਣਾ ਮੰਦਿਰ ਬਣਾ ਰਹੇ, ਉੱਥੇ ਪ੍ਰੋਗਰਾਮ ਕੀਤਾ ਗਿਆ, ਇੱਥੇ ਮੈਨੂੰ ਬੁਲਾ ਕੇ ਇੱਜ਼ਤ ਮਾਨ ਪਿਆਰ ਦਿੱਤਾ ਗਿਆ। ਪਰ ਇਹ ਮੈਂ ਇੱਕ ਚੀਜ਼ ਜ਼ਰੂਰ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਤਿਉਹਾਰ ਹੈ, ਇਹ ਸਾਡੇ ਵਾਸਤੇ ਬਹੁਤ ਅਹਿਮ ਤਿਉਹਾਰ ਹੈ। ਇਹ ਤਿਉਹਾਰ ਅਸੀਂ ਵਿਸ਼ਵਕਰਮਾ ਵੰਸ਼ੀ ਨਹੀਂ ਮਨਾਉਂਦੇ, ਇਹ ਪੂਰਾ ਹਿੰਦੁਸਤਾਨ ਮਨਾਉਂਦਾ ਹੈ। ਬੇਸ਼ੱਕ ਮੁਸਲਮਾਨ ਹੋਵੇ, ਬੇਸ਼ੱਕ ਜੈਨੀ ਹੋਵੇ, ਬੇਸ਼ੱਕ ਬਣੀਆ ਹੋਵੇ, ਜੋ ਵੀ ਕਾਰੀਗਰ ਲੋਹੇ ਦਾ ਕੰਮ ਕਰਦਾ ਜਾਂ ਔਜ਼ਾਰਾਂ ਨਾਲ ਕੰਮ ਕਰਦਾ ਜਾਂ ਇਲੈਕਟ੍ਰੀਸ਼ੀਅਨ ਇਲੈਕਟ੍ਰੀਕਲ ਬੰਦਾ ਹੋਵੇ, ਪਲਾਸ ਦਾ ਕੰਮ ਕਰਦਾ, ਉਹ ਵੀ ਆਪਦੀ ਪੂਜਾ ਕਰਦਾ ਹੈ। ਇਹਦਾ ਮਤਲਬ ਇਹ ਸਾਡੇ ਬਹੁਤ ਹੀ ਮਤਲਬ ਕਿ ਇੱਕ ਤਿਉਹਾਰ ਦੇ ਤਰ੍ਹਾਂ ਇੱਕ ਮਨਾਇਆ ਜਾਂਦਾ ਹੈ। ਅਸੀਂ ਸੈਲੀਬ੍ਰੇਟ ਕਰਦੇ ਹਾਂ, ਕਈ ਘਰ ਬਹਿ ਕੇ ਮਨਾਉਂਦੇ ਨੇ, ਔਰ ਮੈਂ ਫਿਰ ਵੀ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਜੈ ਵਿਸ਼ਵਕਰਮਾ।
ਬਾਬਾ ਵਿਸ਼ਵਕਰਮਾ ਜੀ ਦਾ ਜੀ।
ਮੈਂ ਸੁਰਜੀਤ ਸਿੰਘ ਚੱਗਰ, ਐਮਡੀ ਕਨਸਟਰਕਸ਼ਨ। ਜੈ ਸ਼੍ਰੀ ਵਿਸ਼ਵਕਰਮਾ ਜੀ। ਅੱਜ ਬਾਬਾ ਵਿਸ਼ਵਕਰਮਾ ਜੀ ਦਾ ਪਵਿੱਤਰ ਦਿਹਾੜਾ ਹੈ। ਸਾਰਿਆਂ ਨੇ ਬਾਬਾ ਵਿਸ਼ਵਕਰਮਾ ਜੀ ਦੇ ਦਿਨ ਬੜੀ ਸ਼ਰਧਾ ਤੇ ਧੂਮਧਾਮ ਨਾਲ ਹਰ ਜਗ੍ਹਾ ਤੇ ਮਨਾਇਆ। ਬਾਬਾ ਵਿਸ਼ਵਕਰਮਾ ਜੀ, ਜਿਹਨੂੰ ਅਸੀਂ ਰਾਜਕੁਲ ਦੇ ਪ੍ਰੋਹਿਤ, ਉਸ ਸ੍ਰਿਸ਼ਟੀ ਦੇ ਸਰ- ਜ- ਜਨਮਦਾਤਾ ਨਾਲ ਅਸੀਂ ਯਾਦ ਕਰਦੇ ਹਾਂ। ਸਾਰੀ ਸ੍ਰਿਸ਼ਟੀ ਉਹਨਾਂ ਦੀ ਬਣਾਈ ਹੈ। ਉਹ ਉਹਨਾਂ ਨੇ ਕਿਰਤੀ ਸਮਾਜ ਦੀ ਸਥਾਪਨਾ ਕੀਤੀ। ਕਿਰਤੀ ਸਮਾਜ ਦੀ ਸਥਾਪਨਾ ਕਰਕੇ ਉਹਨਾਂ ਨੇ ਮਨੁੱਖੀ ਜੀਵਨ ਨੂੰ ਜੀਣ ਦੇ ਸਾਧਨ ਪ੍ਰਦਾਨ ਕੀਤੇ।
ਇਹ ਜੋ ਕੁਛ ਵੀ ਅਸੀਂ ਦੇਖਦੇ ਹਾਂ, ਸੂਈ ਤੋਂ ਲੈ ਕੇ ਜਹਾਜ਼ ਤੱਕ ਜਾਂ ਹੋਰ ਕੋਈ ਵੀ ਕੁਛ ਹੈਗਾ, ਕਾਰਾਂ ਚੱਲਦੀਆਂ, ਰਾਕਟ ਚੱਲਦੇ ਹਨ, ਜੋ ਕੁਛ ਵੀ ਚੱਲਦੇ ਹਨ, ਇਹ ਸਭ ਕੁਝ ਬ- ਬਾਬਾ ਵਿਸ਼ਵਕਰਮਾ ਜੀ ਦੀ ਦੇਣ ਹੈ। ਅੱਜ ਅਸੀਂ ਕਿਤੇ ਤੇ ਕਿਤੇ ਪਹੁੰਚ ਚੁੱਕੇ ਹਾਂ, ਚੰਦ ਉੱਪਰ ਪਹੁੰਚ ਚੁੱਕੇ ਹਾਂ। ਜੋ ਵੀ ਕੁਛ ਅਸੀਂ ਕੰਮ ਕਰਦੇ ਹਾਂ, ਉਹ ਸਭ ਕੁਝ ਬਾਬਾ ਵਿਸ਼ਵਕਰਮਾ ਜੀ ਦੀ ਦੇਣ ਹੈ। ਅੱਜ ਦਾ ਦਿਨ ਕੋਈ ਵੀ ਕਿਸੇ ਵੀ ਮਜ਼ਹਬ ਦਾ ਹੋਵੇ, ਕਿਸੇ ਸਮਾਜ ਦਾ ਬੰਦਾ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਕੋਈ ਕੋਈ ਵੀ ਕਿਸੇ ਵੀ ਜਾਤ ਦਾ ਹੈ, ਉਹ ਅੱਜ ਦਾ ਦਿਨ ਬੜੇ ਮਾਨ ਸ਼ਾਨ ਤੇ ਸਤਿਕਾਰ ਨਾਲ ਮਨਾਉਂਦਾ ਹੈ, ਬਾਬਾ ਵਿਸ਼ਵਕਰਮਾ ਜੀ ਦੇ ਗੁਣਗਾਨ ਗਾਉਂਦਾ ਹੈ। ਹੋ ਸਕਦਾ ਉਹਦਾ ਬਾਬਾ ਵਿਸ਼ਵਕਰਮਾ ਜੀ ਦੀ ਪੂ- ਪੂਜਾ ਕਰਨ ਦਾ ਤਰੀਕਾ ਕੁਛ ਅਲੱਗ ਹੋਵੇ, ਪਰ ਉਹਦੇ 'ਚ ਮਨ ਸ਼ਾਂਤ ਤੇ ਸਤਿਕਾਰ ਪੂਰਾ ਹੁੰਦਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਪੂਜਾ ਦਿਵਸ ਤੇ ਬਹੁਤ ਬਹੁਤ ਵਧਾਈ ਦਿੰਦਾ। ਉਹ ਇੱਥੇ ਬ- ਬ- ਆਪਣਾ ਜਿੱਥੇ ਹੁਣ ਅਸੀਂ ਆਏ ਹਾਂ, ਇੱਥੇ ਰਾਮਗੜ੍ਹੀਆ ਟੈਕਨੀਕਲ ਐਜੂਕੇਸ਼ਨ ਸੈਂਟਰ ਬਣ ਰਿਹਾ ਹੈ, ਸਕਿੱਲ ਸੈਂਟਰ ਬਣ ਰਿਹਾ ਹੈ। ਉਹ ਇੱਥੇ ਕੁਲਾਰ ਸਾਹਿਬ ਦੀ ਦੇਖ ਰੇਖ, ਸੋਹਲ ਸਾਹਿਬ ਦੀ ਦੇਖ ਰੇਖ ਦੇ ਦਾ ਬਣਿਆ। ਇੱਥੇ ਆਪਣੇ ਕੈਬਨਿਟ ਮਿਨਿਸਟਰ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਵੀ ਆਏ ਹਨ। ਉਹ ਇੱਥੇ ਦਸ ਲੱਖ ਰੁਪਏ ਦਾ ਆਪਣਾ ਸਰਕਾਰ ਵੱਲੋਂ ਯੋਗਦਾਨ ਪਾ ਕੇ ਗਏ ਹਨ। ਮੈਂ ਸਰਕਾਰ ਦਾ, ਉਹਨਾਂ ਦਾ ਸਾਰਿਆਂ ਦਾ ਧੰਨਵਾਦੀ ਹਾਂ, ਜਿਹੜੇ ਕਿ ਬਾਬਾ ਵਿਸ਼ਵਕਰਮਾ ਜੀ ਦੇ ਜਿੱਥੇ ਵੀ ਕੋਈ ਪ੍ਰੋਬਲਮ ਬਣਦਾ ਹੈ, ਉੱਥੇ ਸਹਾਇਤਾ ਕਰਦੇ ਹਨ। ਅ- ਅ- ਵਿਸ਼ਵਕਰਮਾ ਮੰਦਰ ਜੋ ਮਿਲਗੰਜ ਦੇ ਵਿੱਚ ਵੀ ਆ, ਉੱਥੇ ਸਟੇਟ ਫੰਕਸ਼ਨ ਅੱਜ ਹੋਇਆ ਹੈ, ਉੱਥੇ ਵੀ ਤਰਨਪ੍ਰੀਤ ਸੋਹਣ ਜੀ ਉੱਥੇ ਸਰਕਾਰ ਵੱਲੋਂ ਹਾਜ਼ਰ ਹੋਏ ਸਨ। ਉੱਥੇ ਵੀ ਇਹ ਦਸ ਲੱਖ ਦਾ ਯੋਗਦਾਨ ਆਪਣੇ ਮ- ਮੰਦਰ ਦੀ ਉਸਾਰੀ ਨੂੰ ਪਾ ਕੇ ਗਏ ਹਨ। ਮੈਂ ਇੱਕ ਦਫਾ ਫਿਰ ਤੁਹਾਨੂੰ ਸਾਰਿਆਂ ਨੂੰ ਜਿ- ਜਿੱਥੇ ਸਰਕਾਰ ਦਾ ਧੰਨਵਾਦ ਕਰਦਾ ਹਾਂ ਕਿ ਉਹ ਬਾਬਾ ਵਿਸ਼ਵਕਰਮਾ ਜੀ ਦੇ ਜਿੱਥੇ ਵੀ ਭਵਨ ਬਣਦੇ ਹਨ, ਉੱਥੇ ਯੋਗਦਾਨ ਪਾ ਰਹੀ ਹੈ। ਤੁਹਾਨੂੰ ਸਾਰਿਆਂ ਦਾ ਬਾਬਾ ਵਿਸ਼ਵਕਰਮਾ ਜੀ ਦਾ ਇੱਥੇ ਪੂਜਾ ਦੇ ਉੱਤੇ ਸਾਰਿਆਂ ਦਾ ਬਹੁਤ ਬਹੁਤ ਸਨਮਾਨ ਕਰਦਾ ਹਾਂ, ਲੱਖ ਲੱਖ ਵਧਾਈ ਦਿੰਦਾ। ਜੈ ਸ਼੍ਰੀ ਵਿਸ਼ਵਕਰਮਾ।